ਨਵਾਂਸ਼ਹਿਰ ਬਾਰਾਂਦਰੀ ਦੇ ਨਜ਼ਦੀਕ ਸਥਿਤ ਮਸਜਿਦ ਦੇ ਨਾਲ ਲੱਗਦੇ ਪਲਾਟ ਤੇ ਕਬਜ਼ੇ ਨੂੰ ਲੈ ਕੇ ਸ਼ਨੀਵਾਰ ਨੂੰ ਫਿਰ ਮਾਮਲਾ ਭਖ ਗਿਆ ਆ। ਤੁਸੀਂ ਮੌਕੇ ਦੀ ਵੀਡੀਓ ਦੇਖ ਰਹੇ ਹੋ, ਜਿੱਥੇ ਪੁਲਿਸ ਜਿਹੜੀ ਆ ਅਲੱਗ-ਅਲੱਗ ਸੰਗਠਨਾਂ ਨਾਲ, ਹਿੰਦੂ ਸੰਗਠਨ ਤੇ ਮਸਜਿਦ ਨਾਲ ਜੁੜੇ ਲੋਕਾਂ ਦੀ ਗੱਲਬਾਤ ਸੁਣ ਰਹੀ ਆ। ਦੱਸ ਦਈਏ ਕਿ ਸ਼ਨੀਵਾਰ ਨੂੰ ਬਾਰਾਂਦਰੀ ਮਸਜਿਦ ਦੇ ਨਾਲ ਲੱਗਦੇ ਪਲਾਟ ਦੇ ਉੱਤੇ ਮਿੱਟੀ ਪਾ ਕੇ ਇੰਟਰਲੌਕ ਲਾਉਣ ਦਾ ਕੰਮ ਸ਼ੁਰੂ ਹੋ ਗਿਆ ਸੀ, ਜਿਸ ਦੀ ਜਾਣਕਾਰੀ ਮਿਲਦੇ ਹੀ ਹਿੰਦੂ ਸੰਗਠਨਾਂ ਨੇ ਇਸ ਦੀ ਸ਼ਿਕਾਇਤ ਬੀਡੀਪੀਓ ਦਫ਼ਤਰ ਨਵਾਂਸ਼ਹਿਰ ਨੂੰ ਕੀਤੀ ਕਿ ਇਹ ਜਿਹੜਾ ਆ ਪੂਰੀ ਤਰ੍ਹਾਂ ਗਲਤ ਢੰਗ ਦੇ ਨਾਲ ਸਰਕਾਰੀ ਜ਼ਮੀਨ ਦੇ ਉੱਤੇ ਕਬਜ਼ਾ ਹੋਣ ਦੀ ਕੋਸ਼ਿਸ਼ ਹੋ ਰਹੀ ਆ। ਇਹ ਜਾਣਕਾਰੀ ਮਿਲਣ ਤੋਂ ਬਾਅਦ ਨਵਾਂਸ਼ਹਿਰ ਬੀਡੀਓ ਦਫ਼ਤਰ ਦੇ ਅਫਸਰ ਸਾਹਿਬਾਨ, ਖੁਦ ਬੀਡੀਪੀਓ ਨਵਾਂਸ਼ਹਿਰ ਜਿਹੜੇ ਮੈਡਮ ਨੇ, ਉਹ ਮੌਕੇ ਤੇ ਪਹੁੰਚੇ ਨੇ। ਆ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਨਵਾਂਸ਼ਹਿਰ ਬਾਰਾਂਦਰੀ ਜਿਹੜੀ ਗਾਰਡਨ ਦੇ ਨਾਲ ਜਿਹੜੀ ਜਗ੍ਹਾ ਆ ਬੀਡੀਪੀਓ ਦਫ਼ਤਰ, ਉੱਥੇ ਦੀ ਇਹ ਵੀਡੀਓ ਆ, ਜਿੱਥੇ ਕਿ ਅੱਜ ਇੱਕ ਪਲਾਟ ਦੇ ਉੱਤੇ ਇੰਟਰਲੌਕ ਲਗਾਉਣ ਦਾ ਕੰਮ ਸ਼ੁਰੂ ਹੋਇਆ ਸੀ। ਇਹ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ। ਹਿੰਦੂ ਸੰਗਠਨਾਂ ਨਾਲ ਜੁੜੇ ਲੋਕਾਂ ਦਾ ਕਹਿਣਾ ਆ ਕਿ ਜਿਹੜੇ ਮਸਜਿਦ ਦੇ ਨਾਲ ਜੁੜੇ ਲੋਕ ਆ, ਉਹਨਾਂ ਵੱਲੋਂ ਗਲਤ ਢੰਗ ਦੇ ਨਾਲ ਇਸ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਜਿਸ ਦਾ ਉਹਨਾਂ ਨੇ ਵਿਰੋਧ ਜਤਾਇਆ ਆ। ਤੁਸੀਂ ਮੌਕੇ ਦੀਆਂ ਤਸਵੀਰਾਂ ਨਵਾਂਸ਼ਹਿਰ ਬੀਡੀਓ ਦਫ਼ਤਰ ਦੀ ਜਿਹੜੀ ਜਗ੍ਹਾ ਦੱਸੀ ਜਾ ਰਹੀ ਆ ਮਸਜਿਦ ਦੇ ਨਾਲ, ਉੱਥੇ ਦੀਆਂ ਦੇਖ ਰਹੇ ਹੋ। ਇਸ ਤੋਂ ਬਾਅਦ ਬੀਡੀਪੀਓ ਨਵਾਂਸ਼ਹਿਰ ਵੱਲੋਂ ਮਸਜਿਦ ਵੱਲੋਂ ਜਿਹੜਾ ਇੱਕ ਦਰਵਾਜ਼ਾ ਬੀਡੀਪੀਓ ਦਫ਼ਤਰ ਦੀ ਜ਼ਮੀਨ ਵੱਲ ਨੂੰ ਨਿਕਲਿਆ ਸੀ, ਉਸ ਨੂੰ ਵੀ ਬੰਦ ਕਰਵਾ ਦਿੱਤਾ, ਤਾਲਾ ਲਗਵਾ ਕੇ ਉਹਨੂੰ ਬੰਦ ਕਰਵਾਉਣ ਦੀ ਗੱਲ ਕਹੀ ਆ। ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ, ਨਵਾਂਸ਼ਹਿਰ ਬਾਰਾਂਦਰੀ ਪਾਰਕ ਦੇ ਨਾਲ ਜਿਹੜੀ ਮਸਜਿਦ ਦੀ ਜਗ੍ਹਾ। ਮੌਕੇ ਤੇ ਪਹੁੰਚੇ ਇੰਤਜ਼ਾਮੀਆ ਕਮੇਟੀ ਦੇ ਮੈਂਬਰ ਡਾਕਟਰ ਨੂਰ ਹਸਨ ਨੂੰ ਬੀਡੀਪੀਓ ਦਫ਼ਤਰ ਵੱਲੋਂ ਜਿਹੜੀ ਆ ਇਹ ਹਦਾਇਤਾਂ ਜਾਰੀ ਕੀਤੀ ਗਈਆਂ ਕਿ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਾ ਕੀਤਾ ਜਾਵੇ, ਜਿਸ ਦੇ ਕਰਕੇ ਮਾਹੌਲ ਖਰਾਬ ਹੁੰਦਾ।
ਡਿਪਾਰਟਮੈਂਟ ਦੀ ਮਰਜ਼ੀ ਹੈ, ਦੁਕਾਨਾਂ ਬਣਾ।
ਵੀਡੀਓ ਮੈਡਮ ਦੀ ਮੌਜੂਦਗੀ ਦੇ ਵਿੱਚ ਤਾਲਾ ਲਗਵਾਇਆ ਜਾ ਰਿਹਾ, ਸਰਕਾਰੀ ਪ੍ਰਸ਼ਾਸਨ ਦੀ ਮੌਜੂਦਗੀ ਦੇ ਨਾਲ ਇਹ ਕੰਮ ਹੋ ਰਿਹਾ ਜੀ। ਮੈਡਮ, ਇੱਧਰ ਆਓ ਮਾੜਾ ਜਿਹਾ। ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਤਾਲਾ ਲਗਾਇਆ ਜਾ ਰਿਹਾ ਜੀ। ਸਰਕਾਰੀ ਜ਼ਮੀਨ ਦੇ ਵੱਲ ਦਰਵਾਜ਼ਾ ਨਹੀਂ ਕੱਢਿਆ ਜਾ ਸਕਦਾ। ਧੰਨਵਾਦ ਜੀ, ਧੰਨਵਾਦ। ਮਤਲਬ ਇਹ ਵੀ ਸਰਕਾਰੀ ਜ਼ਮੀਨ ਤੇ ਕਬਜ਼ਾ ਹੋਇਆ ਆ? ਨਹੀਂ, ਸਰਕਾਰੀ ਜ਼ਮੀਨ ਤੁਸੀਂ ਕਹਿੰਦੇ ਦੋਨੋਂ ਪਲਾਟ ਇੱਕ, ਇਹਦਾ ਮਤਲਬ ਇਹ ਵੀ ਸਰਕਾਰੀ ਜ਼ਮੀਨ ਤੇ ਕਬਜ਼ਾ ਆ?
ਇੱਕ ਮਿੰਟ ਭਾਈ ਸਾਹਿਬ, ਉਹ ਕੰਮ ਕਰੋ ਜਿਹੜਾ ਜਾਇਜ਼ ਹੋਵੇ।
ਦੇਖੋ, ਸ਼ਹਿਰ ਦਾ ਮਾਹੌਲ ਨਾ ਖਰਾਬ ਹੋਵੇ।
ਨਹੀਂ ਜੀ, ਨਹੀਂ।
ਅਸੀਂ ਹਰ ਧਰਮ ਦੀ ਇੱਜ਼ਤ ਕਰਦੇ ਹਾਂ, ਪਰ ਤੁਸੀਂ ਨਜਾਇਜ਼ ਕਰੋਗੇ ਫਿਰ ਨਹੀਂ ਹੋਣਾ।
ਨਹੀਂ, ਨਹੀਂ ਸਰ।
ਅਸੀਂ ਭਾਈਚਾਰਾ ਰਹਿ ਰਹੇ, ਭਾਈਚਾਰੇ
ਵੀ ਇੱਥੇ ਗੰਦਗੀ ਨਾਲ ਅੰਦਰ ਗੰਦਗੀ ਜਾ ਰਹੀ ਹੈ, ਤੁਸੀਂ ਆਪਣਾ ਉਧਰ ਗੇਟ ਉਧਰ ਯੂਜ਼ ਕਰੋ। ਇੱਧਰ ਖਰਾਬ ਕੁਛ ਹੁੰਦਾ, ਚਲੋ ਸਾਰੇ ਧਰਮ ਦੀ ਇੱਜ਼ਤ ਕਰਨਾ ਸਾਡਾ ਫਰਜ਼ ਹੈ। ਤੁਹਾਨੂੰ ਲੱਗਦਾ ਕਿ ਗੰਦਗੀ ਕਰਕੇ ਅੰਦਰ ਪ੍ਰੋਬਲਮ ਆਉਂਦੀ, ਕੋਈ ਸੱਪ ਵਗੈਰਾ ਜਾਂਦੇ, ਕੁਛ ਵੀ, ਅਸੀਂ ਇਹਦੀ ਸਫਾਈ ਰੱਖਾਂਗੇ ਆਪਣੇ ਲੈਵਲ ਤੇ। ਠੀਕ ਹੈ? ਤੁਸੀਂ ਕਿ ਗੇਟ ਯੂਜ਼ ਨਹੀਂ ਕਰੋਗੇ, ਇੱਥੇ ਕੋਈ ਕਾਰਵਾਈ ਨਹੀਂ ਕਰੋਗੇ। ਦੇਖੋ, ਪਹਿਲਾਂ ਇੱਥੇ ਮੀਟ ਸੁੱਟਦੇ ਸੀ, ਅਸੀਂ ਬੜੀ ਮੁਸ਼ਕਲ ਨਾਲ ਸਾਫ਼ ਕਰਾਇਆ। ਠੀਕ ਹੈ, ਤੁਸੀਂ ਸਾਡੀ ਜਗ੍ਹਾ ਵਿੱਚ ਟੂਟੀਆਂ ਲਾਈਆਂ ਹੋਈਆਂ, ਆਪਣਾ ਕਨੈਕਸ਼ਨ ਕਟਾਓ, ਆਪਣੇ ਪਰਲੇ ਪਾਸੇ ਕਰਾਓ। ਠੀਕ ਹੈ ਜੀ? ਤੇ ਮਾਹੌਲ ਖਰਾਬ ਨਾ ਕਰੋ।
ਨਹੀਂ ਸਰ, ਨਹੀਂ, ਮਾਹੌਲ ਖਰਾਬ ਕਰਨਾ ਨਹੀਂ
ਠੀਕ ਹੈ? ਤੇ ਬਿਲਕੁਲ ਨਹੀਂ ਕਰਨਾ, ਠੀਕ ਹੈ? ਅਸੀਂ ਤੁਹਾਡੀ ਭਾਵਨਾ ਦੀ ਕਦਰ ਕਰਦੇ ਹਾਂ ਕਿ ਗੰਦਗੀ ਨਹੀਂ ਹੋਊਗੀ, ਇਹ ਤਾਂ ਸਫਾਈ ਹੋਊਗੀ, ਬਟ ਤੁਸੀਂ ਨਹੀਂ ਕਰਾਉਂਗੇ, ਅਸੀਂ ਕਰਾਉਂਗੇ ਤੇ ਗੇਟ ਯੂਜ਼ ਨਹੀਂ ਹੋਏਗਾ। ਜੇ ਕਰੋ।